ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਵੱਲੋਂ ਜੈਤੋ ਦੇ ਸਰਕਾਰੀ ਸਿਵਲ ਹਸਪਤਾਲ ਦੀ ਕੀਤੀ ਗਈ ਅਚਨਚੇਤ ਚੈਕਿੰਗ, ਮਰੀਜ਼ਾਂ ਦਾ ਪੁੱਛਿਆ ਹਾਲ ਚਾਲ। ਜਾਣਕਾਰੀ ਅਨੁਸਾਰ ਅੱਜ ਬਾਅਦ ਦੁਪਹਿਰ 1 ਵਜੇ ਦੇ ਕਰੀਬ ਇੱਥੋਂ ਦੇ ਸਰਕਾਰੀ ਸਿਵਲ ਹਸਪਤਾਲ ਜੈਤੋ ਵਿਖੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਅਚਾਨਕ ਹਸਪਤਾਲ ਦਾ ਦੌਰਾ ਕੀਤਾ ਗਿਆ। ਐਮਰਜੈਂਸੀ ਵਾਰਡ ਸਮੇਤ ਹੋਰ ਵੀ ਵਾਰਡਾਂ ਦੀ ਚੈਕਿੰਗ ਕੀਤੀ ਗਈ ਅਤੇ ਉੱਥੇ ਮੌਜੂਦ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਮਰੀਜ਼ਾਂ ਤੋਂ ਪੁੱਛਿਆ ਕਿ ਤੁਹਾਨੂੰ ਹਸਪਤਾਲ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ, ਜਿਸ ਦੇ ਚੱਲਦਿਆਂ ਮਰੀਜ਼ਾਂ ਵੱਲੋਂ ਤਸੱਲੀ ਬਖਸ਼ ਜਵਾਬ ਦਿੱਤੇ ਗਏ ਕਿ ਸਾਨੂੰ ਸਾਰੀਆਂ ਹੀ ਦਵਾਈਆਂ ਹਨ ਜੋ ਸਰਕਾਰੀ ਹਸਪਤਾਲ ਦੇ ਵਿੱਚੋਂ ਹੀ ਦਿੱਤੀਆਂ ਜਾਂਦੀਆਂ ਹਨ, ਜਿਸ ਤੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਆਪਣੀ ਤਸੱਲੀ ਪ੍ਰਗਟਾਈ ਗਈ। ਇਸ ਤੋਂ ਬਾਅਦ ਹਸਪਤਾਲ ਦੇ ਐਸਐਮਓ ਡਾਕਟਰ ਵਰਿੰਦਰ ਕੁਮਾਰ ਵੱਲੋਂ ਵੀ ਉਹਨਾਂ ਨੂੰ ਕੁਝ ਹਸਪਤਾਲ ਦੇ ਲਈ ਚੀਜ਼ਾਂ ਖਰੀਦਣ ਦੀ ਜਾਣਕਾਰੀ ਦਿੱਤੀ ਤਾਂ ਉਹਨਾਂ ਵੱਲੋਂ 30 ਲੱਖ ਰੁਪਏ ਉਹਨਾਂ ਨੂੰ ਦੇਣ ਦਾ ਜਲਦ ਭਰੋਸਾ ਦਿੱਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਦਾ।
ਕੀਤੀ ਗਈ ਹੈ, ਕੀ ਹੈ ਪੂਰਾ, ਕੀ ਗੱਲਬਾਤ?
ਦੇਖੋ, ਅੱਜ ਅਸੀਂ ਜਿਹੜਾ ਹਸਪਤਾਲ ਦਾ ਅੱਗੇ ਵੀ ਦੇਖਦੇ ਰਹਿੰਦੇ ਹਾਂ, ਅਸੀਂ ਚੈਕਿੰਗ ਕਰਨ ਆਏ ਸੀ ਵੀ ਜੋ ਇੱਥੇ ਸੁਵਿਧਾਵਾਂ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ, ਉਹ ਸਹੀ ਢੰਗ ਨਾਲ ਚੱਲ ਰਹੀਆਂ। ਸੋ ਦੇਖਿਆ ਅਸੀਂ, ਸਾਰੇ ਜਿੰਨੇ ਵੀ ਮਰੀਜ਼ਾਂ ਨੂੰ ਵੀ ਪੁੱਛਿਆ, ਓਵਰਆਲ ਸਹੀ ਚੱਲ ਰਿਹਾ। ਸੋ ਕੁਝ ਕੁ ਹਸਪੀਟਲ ਦੀਆਂ ਲੋੜਾਂ ਨੇ। ਵੈਸੇ ਤਾਂ ਅਸੀਂ ਇੱਥੇ ਜਿਹੜਾ ਬਣਾ ਰਹੇ ਹਾਂ ਨਵਾਂ, ਕੀ ਨਾਮ?
MCH block.
MCH block ਬਣਾ ਰਹੇ ਹਾਂ, ਉਹਦੇ ਜਿਹੜੀ ਫੰਡਿੰਗ ਆ ਹਜੇ ਸਰਕਾਰ ਵੱਲੋਂ ਪੈਂਡਿੰਗ ਆ, ਉਹ ਵੀ ਛੇਤੀ ਆ ਜਾਊ। ਉਹਦੇ ਬਿਨਾਂ ਜਿਹੜੀ ਆ ਪੁਰਾਣੀ ਬਿਲਡਿੰਗ ਦੀ ਰੈਨੋਵੇਸ਼ਨ ਵਾਸਤੇ ਡਾਕਟਰ ਸਾਹਿਬ ਨੇ ਸਾਨੂੰ 30 ਕੁ ਲੱਖ ਦਾ ਜਿਹੜਾ ਨੇੜੇ ਤੇੜੇ ਬਜਟ ਹੈ, ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਬਹੁਤ ਛੇਤੀ, ਜਦੋਂ ਮਤਲਬ ਸਾਡੇ ਐਮਐਲਏ ਲੈਡ ਵਾਲਾ ਜਿਹੜਾ ਫੰਡ ਉਹ ਆ ਜਾਊਗਾ। ਸੋ ਹੋਰ ਵੀ ਜੇ ਕੋਈ ਦਿੱਕਤ ਆਊਗੀ, ਅਸੀਂ ਪੂਰੀ ਕਰਾਂਗੇ। ਓਵਰਆਲ ਸਹੀ ਚੱਲ ਰਿਹਾ। ਮਤਲਬ ਤਕਰੀਬਨ ਹੀ ਮੈਂ ਸਾਰੇ ਪੇਸ਼ੈਂਟਸ ਨੂੰ ਪੁੱਛਿਆ, ਡਾਕਟਰਸ ਬਾਰੇ ਵੀ ਪੁੱਛਿਆ ਜਾਂ ਜਿੱਥੇ ਅਲਟਰਾਸਾਊਂਡ ਕਰਦੇ ਉੱਥੇ ਵੀ ਪੁੱਛਿਆ। ਸੋ ਸਹੀ ਚੱਲ ਰਿਹਾ, ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ ਮਰੀਜ਼ ਨੇ।
ਸਰ, ਇਸ ਹਸਪੀਟਲ ਵਿੱਚ ਲੇਡੀਜ਼ ਡਾਕਟਰ ਦੀ ਕਾਫੀ ਘੱਟ ਹੈ, ਕੀ ਕਹਿਣਾ?
ਵੇਖੋ, ਜਿਹੜੀ ਚੀਜ਼ ਦੀ ਕਮੀ ਆ ਉਹ ਅਸੀਂ ਪੂਰੀ ਕਰਾਂਗੇ। ਸਾਡੇ ਕੋਲ ਡਾਕਟਰ ਹੈਗੇ ਤਾਂ ਹੈ, ਪਰ ਕਈ ਕਾਰਨਾਂ ਕਰਕੇ ਨਾ ਇੱਥੇ ਡਾਕਟਰ ਚਲਾ ਜਾਂਦਾ ਆ ਕੇ। ਉਹ ਜਾਂ ਤਾਂ ਕਹਿ ਦਈਏ ਵੀ ਇੱਥੇ ਕੋਈ ਨਾ ਕੋਈ ਪਰੇਸ਼ਾਨੀ ਆ ਡਾਕਟਰ ਨੂੰ, ਜਾਂ ਤੁਹਾਡੇ ਜ਼ਰੀਏ ਮੈਂ ਵੀ ਬੇਨਤੀ ਕਰੂੰਗਾ ਵੀ ਜਿਹੜੇ ਲੋਕ ਹਸਪਤਾਲਾਂ ਤੇ ਜਾਂ ਹੋਰ ਕਾਸੇ ਤੇ ਆਰਟੀਆਈ ਪਾਉਂਦੇ ਆ ਜਾਂ ਹੋਰ ਕਿਸੇ ਨੂੰ ਪਰੇਸ਼ਾਨ ਕਰਦੇ ਆ, ਡਾਕਟਰ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ, ਉਹਨਾਂ ਨੂੰ ਵੀ ਬੇਨਤੀ ਆ, ਵੇਖੋ ਇਹ ਆਪਣਾ ਹੀ ਹਲਕਾ ਹੈ, ਆਪਣੇ ਹੀ ਲੋਕ ਇੱਥੋਂ ਦਵਾਈਆਂ ਲੈਂਦੇ ਆ। ਸੋ ਆਓ ਸਾਰੇ ਜਣੇ ਰਲ ਮਿਲ ਕੇ ਲੋਕ ਹਿੱਤਾਂ ਵਾਸਤੇ ਇਹੋ ਜਿਹੇ ਜਿਹੜੇ ਕੰਮ ਆ ਉਹ ਕਰੀਏ, ਮਤਲਬ ਪਰੇਸ਼ਾਨ ਨਾ ਕਰੀਏ ਕਿਸੇ ਨੂੰ।
ਜੇ ਗੱਲ ਐਮਰਜੈਂਸੀ ਸੇਵਾਵਾਂ ਦੀ ਕੀਤੀ ਜਾਵੇ ਤਾਂ ਇਹ ਵੀ ਜਿਹੜੀ ਕਿ 2 ਵਜੇ ਤੋਂ ਬਾਅਦ ਡਾਕਟਰ ਇੱਥੇ ਹੁੰਦਾ ਨਹੀਂ, ਜੋ ਵੀ ਬੰਦ ਹੋ ਜਾਂਦੀ ਹੈ।
ਉਹ ਪਹਿਲਾਂ ਡਾਕਟਰਸ ਇੱਥੇ ਰਹੇ ਆ, ਮੈਂ ਉਹੀ ਤੁਹਾਨੂੰ ਕਾਰਨ ਦੱਸਦਾ ਪਿਆ ਨਾ ਵੀ ਕਈ ਕਾਰਨ ਆ ਇਹੋ ਜਿਹੇ ਜਿਨ੍ਹਾਂ ਕਰਕੇ ਇੱਥੇ ਡਾਕਟਰ ਆਉਣਾ ਨਹੀਂ ਚਾਹੁੰਦਾ, ਬਟ ਫਿਰ ਵੀ ਜਿਹੜਾ ਨਵਾਂ ਆਉਂਦਾ ਉਹਨੂੰ ਸ਼ਾਇਦ ਨਹੀਂ ਪਤਾ ਹੁੰਦਾ ਤੇ ਫਿਰ ਉਹ ਜਿਵੇਂ ਸਰਕਮਸਟੈਂਸਸ ਬਣਦੇ ਉਹ ਚਲਾ ਜਾਂਦਾ। ਅਸੀਂ ਹੁਣ ਬਹੁਤ ਜਲਦੀ ਜਿਹੜਾ ਇੱਥੇ ਡਾਕਟਰ ਵੀ ਪ੍ਰੋਵਾਈਡ ਕਰਾਂਗੇ।
ਠੀਕ ਹੈ ਸਰ, thank you.